ਆਓ ਸਤਿਗੁਰ ਦੀ ਕਿਰਪਾ ਨਾਲ ਹਰ ਮਹੀਨੇ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ ਚਾਰ ਸੌ ਸਤਾਹਠ ਪ੍ਰਾਨੀ ਗੁਰੂ ਵਾਲੇ ਬਣੇ ਨੇ, ਸਿੰਘ ਸਜੇ ਨੇ, ਜਿਨ੍ਹਾਂ ਨੇ ਦਾਖਲਾ ਲਿਆ ਸਮਾਗਮ ਦਾ ਚੜ੍ਹਦੀ ਕਲਾ ਨਾਲ। ਆ ਜਿੰਨੇ ਅੰਦਰ ਬੈਠੇ ਤੂੰ ਵੱਧ ਬਾਹਰ ਫਿਰਦੇ ਆ। ਜਿੱਧਰ ਵੇਖੋ, ਸੱਜੇ ਵੇਖੋ ਖਾਲਸਾ, ਖੱਬੇ ਵੇਖੋ ਆ ਦਮਾਲੇ ਦਸਤਾਰਾਂ, ਨੌਜਵਾਨੀ ਨਜ਼ਰ ਆਉਂਦੀ ਹੈ।
ਖਾਲਸਾ,
ਤੇਰੇ ਨਾਮ ਦੀ ਬਾਜਾਂ ਵਾਲਿਆ, ਤੇਰੇ ਨਾਮ ਦੀ ਚੜ੍ਹਦੀ ਤੇਰੇ ਭਾਣੇ
ਕਲਾ, ਸਰਬੱਤ ਦਾ।
ਆਓ ਸਾਰੇ ਜੈ ਜੈਕਾਰ ਕਰੀਏ। ਪਾਤਸ਼ਾਹ ਤੁਹਾਡੀ ਸਦਾ ਹੀ ਜੈ ਜੈਕਾਰ ਹੋਵੇ। ਇਹਨਾਂ ਦੇ ਸ਼ਰੀਰਾਂ ਤੇ ਤੁਹਾਡਾ ਬਾਣਾ ਹੋਵੇ ਤੇ ਮਨ ਵਿੱਚ ਤੁਹਾਡਾ ਪਿਆਰ ਹੋਵੇ। ਨਫ਼ਰਤਾਂ ਕੱਢ ਦਿਓ, ਦੁਸ਼ਮਣੀਆਂ ਕੱਢ ਦਿਓ, ਵੈਰ ਕੱਢ ਦਿਓ, ਬਦਲੇ ਕੱਢ ਦਿਓ। ਤੇਰੇ ਅੰਦਰ ਜੇ ਵਾਸਾ ਹੋਵੇ ਤੇ ਕਲਗੀਧਰ ਦੇ ਪਿਆਰ ਦਾ ਹੋਵੇ। ਮਾਈ ਭਾਗ ਭਰੀ ਨੂੰ ਕਿਹਾ ਸੀ ਨਾ, ਕਾਇਆਂ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ। ਹਰ ਬੰਦੇ ਦੇ ਅੰਦਰ ਅੱਜ ਇੱਕ ਜੋਤ ਜਗਣ ਦੀ ਲੋੜ ਹੈ, ਉਹ ਹੈ ਪ੍ਰੇਮ ਦੀ ਜੋਤ, ਉਹ ਹੈ ਕਲਗੀਧਰ ਦਾ ਪਿਆਰ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਆ ਪੰਜਾਬ ਦੀ ਧਰਤੀ ਉੱਤੇ ਜੇ ਗੱਲ ਹੋਵੇ ਤੇ ਦਸ਼ਮੇਸ਼ ਦੀ ਗੱਲ ਹੋਵੇ, ਗੁਰੂ ਗੋਬਿੰਦ ਸਿੰਘ ਦੀ ਗੱਲ ਹੋਵੇ, ਹਰ ਪਾਸੇ ਜੈ ਜੈਕਾਰ ਹੋਵੇ ਤੇ ਕਲਗੀਆਂ ਵਾਲੇ ਪਾਤਸ਼ਾਹ ਦੀ। ਅਸੀਂ ਸਭ ਧਰਮਾਂ ਦਾ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਧਰਮ ਪਰਿਵਰਤਨ ਦੀ ਲਹਿਰ ਜਿਹੜੀ ਪੰਜਾਬ 'ਚ ਚੱਲਦੀ ਹੈ, ਸਿੱਖਾਂ ਲਈ ਸਭ ਤੋਂ ਵੱਧ ਖਤਰਨਾਕ ਟਾਈਮ ਹੁਣ ਆਇਆ। ਅੱਜ ਤੱਕ ਇੰਨਾ ਧਰਮ ਪਰਿਵਰਤਨ ਨਹੀਂ ਹੋਇਆ ਜਿਹੜਾ ਪਿਛਲੇ ਤਿੰਨ ਸਾਲਾਂ 'ਚ ਹੋ ਗਿਆ। ਮਾਝੇ ਦੇ ਇਲਾਕੇ ਵਿੱਚ ਪਿੰਡਾਂ 'ਚ ਬਹੁਤ ਥਾਵਾਂ ਤੇ ਚਰਚਾਂ ਬਣ ਗਈਆਂ। ਫਾਜ਼ਿਲਕਾ ਦੇ ਇਲਾਕੇ ਵਿੱਚ, ਫਿਰੋਜ਼ਪੁਰ ਦੇ ਇਲਾਕੇ ਵਿੱਚ ਬਹੁਤ ਪ੍ਰਚਾਰ ਹੋ ਰਿਹਾ, ਧਰਮ ਬਦਲੇ ਜਾ ਰਹੇ। ਮੈਂ ਤੇ ਬੇਨਤੀ ਉਹਨਾਂ ਨੂੰ ਵੀ ਕੀਤੀ ਸੀ, ਉਦਣ ਵੀ ਮੈਂ ਕਹਿ ਕੇ ਆਇਆ ਮੜੌਲੀ, ਬਾਬਾ ਗੁਲਾਬ ਸਿੰਘ ਹੋਣਾ ਨੇ ਬੁਲਾਇਆ ਮੈਨੂੰ, ਮੈਂ ਉੱਥੇ ਵੀ ਕਹਿ ਕੇ ਆਇਆ, ਈਸਾਈ ਭਰਾਵੋ ਤੁਹਾਡੇ ਕੋਲ ਦੇਸ਼ ਬੜੇ ਨੇ, ਅਮਰੀਕਾ ਤੁਹਾਡੇ ਕੋਲੇ ਹੈਗਾ, ਕੈਨੇਡਾ ਤੁਹਾਡੇ ਕੋਲੇ ਹੈਗਾ, ਆਸਟ੍ਰੇਲੀਆ ਈਸਾਈਆਂ ਦਾ, ਨਿਊਜ਼ੀਲੈਂਡ ਈਸਾਈਆਂ ਦਾ, ਯੂਰਪ ਈਸਾਈਆਂ ਦਾ, ਸਾਡਾ ਅੱਧਾ ਇੰਡੀਆ, ਸਾਊਥ ਇੰਡੀਆ ਵਿੱਚ ਈਸਾਈਆਂ ਦਾ ਬੋਲਬਾਲਾ ਬਹੁਤ ਥਾਵਾਂ ਤੇ ਹੈ। ਸਾਡੀ ਤੇ ਨਿੱਕੀ ਜੀ ਸਟੇਟ ਵੀ ਨਹੀਂ, ਸਟੇਟੀ ਹੈ, ਛੋਟੀ ਜੀ ਸਟੇਟ, ਛੋਟੀ ਜੀ ਆ, ਥੋੜਾ ਜਿਹਾ ਸਾਡਾ ਥਾਂ ਹੈ।
ਮੈਂ ਇਹਨਾਂ ਨੂੰ ਹੱਥ ਜੋੜ ਕੇ ਮੈਂ ਤੇ ਕਿਹਾ ਸੀ, ਬੇਨਤੀ ਕਰਦਾ ਵੀ ਵੇਖੋ, ਜਿੱਥੇ ਮਰਜ਼ੀ ਵਧਾਓ ਫੁੱਲੋ, ਵਧੋ ਫੁੱਲੋ, ਤੁਹਾਡੇ ਬੜੇ ਦੇਸ਼ ਨੇ, ਤੁਸੀਂ ਤੇ ਪਹਿਲਾਂ ਹੀ ਬਹੁਤ ਵੱਡੇ ਆ, ਵੱਡਾ ਧਰਮ ਹੈ। ਸਾਡੀ ਤੇ ਨਿੱਕਾ ਜਿਹਾ ਛੋਟਾ ਜਿਹਾ ਪੰਜਾਬ ਹੈ, ਇੱਥੇ ਕਲਗੀਆਂ ਵਾਲੇ ਪਾਤਸ਼ਾਹ ਦਾ ਨਾਮ ਰਹਿਣ ਦਿਓ, ਗੁਰੂ ਨਾਨਕ ਦਾ ਨਾਮ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਜਿਨ੍ਹਾਂ ਦੇ ਬੱਚਿਆਂ ਦਾ ਖੂਨ ਡੁੱਲਿਆ ਇੱਥੇ। ਆ ਚਮਕੌਰ ਦੀ ਗੜੀ ਬਸ ਇੱਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲੀਏ, ਕਟਵਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਆ ਸਰਹੰਦ ਸਾਡੇ ਨੇੜੇ ਆ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ, ਚੱਪੜੀਆਂ ਲਾਹੀਆਂ ਗਈਆਂ ਉਹਨਾਂ ਦੀਆਂ। ਮਾਛੀਵਾੜਾ ਸਾਹਿਬ ਸਾਡੇ ਕੋਲ ਹੈ, ਜਿੱਥੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚੋਂ ਖੂਨ ਸਿੰਮਿਆ। ਆ ਪਟਿਆਲੇ ਦੀ ਗੱਲ ਕਰ ਲਓ, ਸਮਾਣੇ ਦੀ ਗੱਲ ਕਰ ਲਓ, ਭਵਾਨੀਗੜ੍ਹ ਦੀ ਗੱਲ ਕਰ ਲਓ, ਬਠਿੰਡੇ ਵੇਖ ਲਓ, ਜਿੱਧਰ ਵੇਖੋਗੇ ਗੁਰੂ ਸਾਹਿਬ ਦੇ ਚਰਨ ਪਏ ਨੇ। ਤੇ ਮੈਂ ਕਹਿੰਦਾ ਇਹਨੂੰ ਇਸ ਧਰਤੀ ਨੂੰ ਬਖਸ਼ ਦਿਓ। ਪੰਜਾਬ ਦੇ ਵਿੱਚ ਜੇ ਧਰਮ ਪਰਿਵਰਤਨ ਹੋਏਗਾ, ਸਾਡੇ ਪੱਲੇ ਕੱਖ ਨਹੀਂ ਰਹਿਣਾ। ਲੋਕ ਬਿਆਸ ਜਾਂਦੇ ਸੀ ਤੇ ਰਹਿੰਦੇ ਸਿੱਖ ਸੀ, ਮਰੇ ਜੰਮੇ ਤੇ ਗੁਰੂ ਗ੍ਰੰਥ ਸਾਹਿਬ ਲਿਆਉਂਦੇ ਸੀ, ਪਾਠ ਚੱਲਦਾ ਸੀ। ਲੋਕ ਸਰਸੇ ਜਾਂਦੇ ਸੀ, ਰਹਿੰਦੇ ਸਿੱਖ ਸੀ। ਪਰ ਜਿਹੜਾ ਧਰਮ ਪਰਿਵਰਤਨ ਹੋ ਜਾਂਦਾ, ਆਪਣੇ ਨਾਂ ਨਾਲ ਅਗਲਾ ਪੁੱਛਦਾ ਕੌਣ ਹੈ, ਉਹ ਸਿੱਖ ਨਹੀਂ ਕਹਿੰਦੇ, ਉਹ ਆਪਣੇ ਆਪ ਨੂੰ ਈਸਾਈ ਕਹਿੰਦੇ ਨੇ। ਤੇ ਜੋ ਕਿ ਬਹੁਤ ਵੱਡੀ ਇਹ ਸੋਚਣ ਵਾਲੀ ਗੱਲ ਹੈ। ਅਸੀਂ ਕਿਸੇ ਦਾ ਵੈਰ ਨਹੀਂ ਕਰਦੇ, ਕਿਸੇ ਨੂੰ ਰੋਕਣ ਨਹੀਂ ਜਾਂਦੇ, ਕਿਸੇ ਦੇ ਤਲਵਾਰ ਨਹੀਂ ਚਲਾਉਂਦੇ। ਮੈਂ ਇਸ ਗੱਲ ਦੇ ਹੱਕ ਵਿੱਚ ਹੀ ਨਹੀਂ ਕਿਸੇ ਨੂੰ ਧੱਕੇ ਨਾਲ ਜ਼ਬਰਦਸਤੀ ਰੋਕਿਆ ਜਾਵੇ। ਪਰ ਮੇਰਿਓ ਭਰਾਵੋ, ਜੇ ਤੁਸੀਂ ਸਾਰੇ ਸਿੱਖ ਕਮਰ ਕੱਸੇ ਕਰ ਲਓ, ਪ੍ਰਚਾਰਕ ਕਮਰ ਕੱਸੇ ਕਰ ਲਓ ਵੀ ਇੱਕ ਇੱਕ ਨੂੰ ਜੋੜਨਾ, ਇੱਕ ਇੱਕ ਨੂੰ ਜੋੜਨਾ। ਇੱਕ ਅੰਮ੍ਰਿਤਧਾਰੀ ਸਾਲ ਵਿੱਚ ਇੱਕ ਨੂੰ ਬਣਾਵੇ। ਅੱਜ ਅੰਮ੍ਰਿਤਧਾਰੀ ਪੰਜਾਹ ਲੱਖ ਹੈ, ਪੰਜਾਹ ਲੱਖ ਅੰਮ੍ਰਿਤਧਾਰੀ ਹੈ, ਸਾਲ 'ਚ ਇੱਕ ਇੱਕ ਨੂੰ ਬਣਾਵੇ, ਆਉਂਦੇ ਸਾਲ ਨੂੰ ਕਿੰਨੇ ਬਣ ਜਾਣਗੇ? ਬੋਲੋ ਕਿੰਨੇ ਬਣ ਜਾਣਗੇ? ਇੱਕ ਕਰੋੜ। ਪਰ ਇੱਕ ਨੂੰ ਇੱਕ ਸਾਲ 'ਚ ਜੋੜਦੇ ਹਾਂ ਅਸੀਂ, ਇੱਕ ਨੂੰ ਨਹੀਂ ਜੋੜਦੇ। ਸੋਚਦਾ ਹੀ ਨਹੀਂ ਕੋਈ ਇਸ ਇਸ ਪਾਸੇ ਵੱਲ, ਕੋਈ ਨਹੀਂ ਸੋਚਦਾ। ਕਦੋਂ ਸੋਚਾਂਗੇ? ਜੱਗ ਛੱਡ ਤੈਨੂੰ ਕਿਸੇ ਆਪਣਾ ਬਣਾਇਆ ਸੀ, ਉਹ ਤੇਰੇ ਪਿੱਛੇ ਘਰ ਕਿਸੇ ਆਪਣਾ ਲੁਟਾਇਆ ਸੀ। ਦੱਸ ਉਹਦੇ ਪਿਆਰ ਦਾ ਤੂੰ ਕੀ ਮੁੱਲ ਪਾਇਆ ਸੀ? ਉਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਤੇ ਆ ਚਾਹੀਦੀ ਹੈ ਲੋੜ, ਆ ਆ ਜਕਾਰੇ, ਆ ਉਤਸ਼ਾਹ। ਭਰਾਵੋ, ਕਈ ਵਾਰੀ ਇਕੱਠਾਂ ਨੂੰ ਇਕੱਠ ਕੱਟਦਾ।
ਜਿਹੜਾ ਅਗਲੇ ਕੋਲੇ ਪੈਂਤੜਾ ਹੈ ਨਾ, ਉਹੀ ਵਰਤਣਾ ਪੈਂਦਾ।
ਵਾਹ ਵਾਹ।
ਅਗਲਾ ਵਿਖਾਉਂਦਾ ਲੱਖ ਬੰਦਾ, ਤੁਸੀਂ ਵਿਖਾਉਂਦੇ ਹੋ ਪੰਜ ਸੌ ਬੰਦਾ। ਤੇ ਆਮ ਬੰਦੇ ਤੇ ਪ੍ਰਭਾਵ ਕਈਆਂ ਤੇ ਇਕੱਠ ਦਾ ਹੀ ਪੈਂਦਾ ਹੈ ਵੀ ਉੱਥੇ ਤੇ ਯਾਰ ਲੱਖ ਬੰਦਾ ਇਕੱਠਾ ਹੋ ਗਿਆ ਤੇ ਸਾਡਾ ਸਿੱਖਾਂ ਦਾ ਸਮਾਗਮ ਹੋਇਆ ਉੱਥੇ ਹਜ਼ਾਰ ਹੀ ਹੋਇਆ। ਕਈ ਵਾਰੀ ਕਿਸੇ ਚੀਜ਼ ਨੂੰ ਕੱਟਣ ਲਈ ਉਹਦੇ ਵਰਗੀ ਚੀਜ਼ ਬਰਾਬਰ ਰੱਖਣੀ ਪੈਂਦੀ ਹੈ, ਤਾਂ ਗੱਲ ਬਣਦੀ ਹੈ, ਪੈਰਲਲ ਕਰਨਾ ਪੈਂਦਾ। ਤੇ ਆ ਜਦੋਂ ਤੁਸੀਂ ਜਕਾਰੇ ਲਾਉਂਦੇ ਆ ਨਾ ਭਰਾਵੋ, ਆ ਟੀਵੀ ਚੱਲਦਾ ਹੋਣਾ ਦਮਦਮਾ ਟੀਵੀ ਸਾਡੇ ਐਮਪੀ ਚੈਨਲ ਤੇ ਲਾਈਵ ਹੁਣ ਵੀ ਚੱਲ ਰਿਹਾ। ਘਰਾਂ 'ਚ ਬੈਠੇ ਬੰਦੇ ਸੋਫਿਆਂ ਤੇ ਬੁੜਕ ਬੁੜਕ ਪੈਂਦੇ ਐ, ਐ ਦਿਲ ਬਾਹਰ ਨੂੰ ਆਉਂਦਾ ਜਦੋਂ ਜਕਾਰੇ ਲੱਗਦੇ, ਬੁੜਕ ਬੁੜਕ ਪੈਂਦੇ ਐ, ਐ ਦਿਲ ਬਾਹਰ ਨੂੰ ਆਉਂਦਾ ਜਦੋਂ ਜਕਾਰੇ ਲੱਗਦੇ, ਹਾਏ ਓਏ ਬਣ ਜਾ ਕਲਗੀਆਂ ਵਾਲੇ ਦਾ,
ਵਾਹ ਵਾਹ।
ਓ ਮਨਾ ਬਣ ਜਾ ਦਸ਼ਮੇਸ਼ ਪਿਤਾ ਦਾ, ਬਣ ਗੁਰੂ ਗੋਬਿੰਦ ਸਿੰਘ ਦਾ। ਉਤਸ਼ਾਹ ਭਰ ਜਾਂਦਾ ਹੈ, ਜਾਨ ਭਰ ਜਾਂਦੀ ਹੈ, ਰੌਣਕ ਲੱਗ ਜਾਂਦੀ ਹੈ। ਇਹ ਕਰਨਾ ਪੈਣਾ ਹੈ, ਹਿੰਮਤ ਸਭ ਨੂੰ ਕਰਨੀ ਪੈਣੀ ਹੈ। ਮੈਨੂੰ ਕਹਿੰਦੇ ਭਾਈ ਸਾਹਿਬ ਤੁਸੀਂ ਦੀਵਾਨ ਸ਼ੁਰੂ ਕਰੋ, ਮੈਂ ਤੇ ਜਿੰਨੇ ਜੋਗਾ ਹੈਗਾ ਕਰੀ ਜਾਂਦਾ, ਪਰ ਤੁਹਾਨੂੰ ਵੀ ਇਕੱਲੇ ਇਕੱਲੇ ਨੂੰ ਕਮਰ ਕੱਸੇ ਕਰਨੇ ਪੈਣਗੇ। ਮੈਂ ਪਰਸੋਂ ਵੀ ਗੱਲ ਕੀਤੀ ਸੀ, ਦੇਖੋ ਜੇ ਦਵਾਈ ਦਿਓ, ਦਵਾਈ ਰਿਐਕਸ਼ਨ ਕਰ ਜੇ, ਡਾਕਟਰ ਨੂੰ ਦਵਾਈ ਬਦਲਣੀ ਪੈਂਦੀ ਕਿ ਨਹੀਂ ਪੈਂਦੀ? ਬੋਲੋ ਜੀ, ਜੇ ਦਵਾਈ ਰਿਐਕਸ਼ਨ ਕਰ ਜੇ ਫਿਰ ਦਵਾਈ। ਤੇ ਮੈਂ ਹਿਸਾਬ ਲਾ ਕੇ ਵੇਖਿਆ ਵੀ ਸੁੱਕਾ ਗਿਆਨ ਨਾ ਸੁੱਕਾ ਗਿਆਨ ਇਹਨਾਂ ਨੂੰ ਰਿਐਕਸ਼ਨ ਕਰਦਾ, ਕਈ ਦਾੜੀਆਂ ਕਟਾਈ ਜਾਂਦੇ ਨੇ। ਦਵਾਈ ਤੇ ਦੇ ਕੇ ਵੇਖੀ ਗਿਆਨ ਦੀ, ਇਹ ਸੁੱਕਾ ਗਿਆਨ ਇਹਨਾਂ ਦੀ ਜ਼ਿੰਦਗੀ ਬਰਬਾਦ ਕਰਦਾ ਹੈ। ਇਹਨਾਂ ਨੂੰ ਕਹਿੰਦੇ ਆ ਨਜ਼ਾਰੇ ਲਓ, ਅਕਲ ਵਾਲੇ ਬਣ ਕੇ। ਇਹ ਕਹਿੰਦੇ ਨੇ ਜੇ ਨਜ਼ਾਰਿਆਂ ਦਾ ਮਤਲਬ ਇਹ ਹੈ ਫਿਰ ਸ਼ਰਾਬਾਂ ਪੀਓ, ਨਜ਼ਾਰਿਆਂ ਦਾ ਮਤਲਬ ਇਹ ਹੈ ਐਸ਼ਾਂ ਕਰੋ। ਤੇ ਭਰਾਵੋ ਜੇ ਦਵਾਈ ਰਿਐਕਸ਼ਨ ਕਰੇ ਫਿਰ ਦਵਾਈ ਬਦਲਣੀ ਚਾਹੀਦੀ ਹੈ। ਤੇ ਮੈਂ ਪਿਛਲੇ ਡੇਢ ਸਾਲ ਤੋਂ ਜਦੋਂ ਤੋਂ ਆ ਮਾਈਂਡ ਰੀਸੈਟ ਕੈਂਪ ਲਾਉਣ ਲੱਗਿਆ, ਮੈਂ ਦਵਾਈ ਬਦਲੀ ਹੈ। ਇੱਕ ਚੀਜ਼ ਵਾਰ-ਵਾਰ ਰਿਪੀਟ ਕੀਤੀ, ਚਾਹੇ ਕੈਂਪ ਲਾ ਰਿਹਾ, ਚਾਹੇ ਐਤਵਾਰ ਦਾ ਦੀਵਾਨ ਲਾ ਰਿਹਾ, ਚਾਹੇ ਅੱਗੇ ਪਿੱਛੇ ਲਾਇਆ, ਇੱਕੋ ਹੀ ਗੱਲ ਮੈਂ ਕਹਿਣ ਲੱਗ ਗਿਆ, ਇੱਕੋ ਹੀ ਟੀਕਾ ਲਾ ਰਿਹਾ, ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਨਾ ਸਿੱਖ। ਪ੍ਰੇਮ ਦਾ ਟੀਕਾ। ਪਿਆਰ ਤੋਂ ਬਿਨਾਂ ਤੇਰਾ ਫਾਇਦਾ ਨਹੀਂ ਹੋਣਾ। ਜਿੰਨਾ ਚਿਰ ਸੁਣੋ, ਜਿੰਨਾ ਚਿਰ ਤੂੰ ਪਿਆਰ ਨਹੀਂ ਕਰਨ ਲੱਗਦਾ, ਓਨਾ ਚਿਰ ਤੇਰੀ ਜ਼ਿੰਦਗੀ ਸਵਰ ਨਹੀਂ ਸਕਦੀ। ਗਿਆਨ ਤੇ ਪਿਆਰ ਦੋ ਚੀਜ਼ਾਂ ਇਕੱਠੀਆਂ ਜਦੋਂ ਹੋਣਗੀਆਂ ਨਾ, ਜ਼ਿੰਦਗੀ ਫੇਰ ਬਣਦੀ ਹੈ। ਗੱਲ ਉਹਦੀ ਮੰਨੀ ਜਾਂਦੀ ਹੈ ਜਿਹਦੇ ਨਾਲ ਪਿਆਰ ਹੋਵੇ, ਤੇ ਉਹਨੂੰ ਪਿਆਰ ਕਰ, ਫਿਰ ਜੀ ਕਰੇਗਾ ਵੀ ਮਨਾ ਸਿੰਘ ਬਣ ਜਾ। ਤਾਂ ਕਰਕੇ ਮੈਂ ਪਿਛਲੇ ਡੇਢ ਸਾਲ ਤੋਂ ਲਗਾਤਾਰ ਇਹੀ ਕਹਿ ਰਿਹਾ, ਗੁਰੂ ਸਾਹਿਬ ਨੂੰ ਪਿਆਰ ਕਰੋ, ਪਿਆਰ ਕਰਨਾ ਸਿੱਖੋ, ਰੁੱਖੇ ਨਾ ਬਣ ਜਿਓ, ਅੰਦਰੋਂ ਖਾਲੀ ਨਾ ਬਣ ਜੀ, ਕੁਝ ਤੇ ਕਰਨਾ ਹੀ ਪੈਣਾ ਨਾ ਤੈਨੂੰ। ਤਾਂ ਕਰਕੇ ਆਓ, ਜਦੋਂ ਆ ਜਕਾਰੇ ਲੱਗਦੇ ਨੇ ਇਹਨਾਂ ਦਾ ਆਪਣਾ ਅਸਰ ਹੁੰਦਾ ਹੈ। ਜਦੋਂ ਤੁਸੀਂ ਬਾਹਾਂ ਖੜੀਆਂ ਕਰਦੇ ਆ ਨਾ, ਇਹਨਾਂ ਨੂੰ ਵੇਖ ਕੇ ਕਈਆਂ 'ਚ ਉਤਸ਼ਾਹ ਭਰਿਆ ਜਾਂਦਾ ਹੈ। ਲਓ ਦੇਸ਼ ਵਿਦੇਸ਼ ਵਿੱਚ ਗੂੰਜਾਂ ਪੈਣ, ਦੂਰ ਤੱਕ ਆਵਾਜ਼ ਜਾਵੇ, ਕੋਈ ਵਾਂਝਾ ਨਾ ਰਵੇ। ਗੱਜ ਕੇ ਇੱਕ ਵਾਰੀ ਸਾਰੇ ਸਟੇਜ ਵਾਲੇ ਵੀ ਥੱਲੇ ਵਾਲੇ ਸੰਗਿਓ ਨਾ, ਬਾਹਾਂ ਖੜੀਆਂ ਕਰ ਦਿਓ ਤੇ ਗੱਜ ਕੇ ਬੋਲਿਓ। ਅੱਧਾ ਮਿੰਟ ਏਦਾਂ ਹੀ ਰੱਖਿਓ, ਅੱਧਾ ਮਿੰਟ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਰਾਜ ਕਰੇਗਾ ਦੇਗ ਤੇਗ ਪੰਥ ਕੀ ਧੂਲ ਤੇ ਨਿਸ਼ਾਨ,
ਖਾਲਸਾ, ਫਤਿਹ, ਜੀਤ, ਪੰਥ ਮਹਾਰਾਜ ਕੇ,
ਧੂਲ ਤੇ ਨਿਸ਼ਾਨ,
ਪੰਥ ਮਹਾਰਾਜ ਕੇ,
ਸਜਦੇ ਦੀਵਾਨ,
ਪੰਥ ਮਹਾਰਾਜ ਕੇ,
ਸਜਦੇ ਦੀਵਾਨ,
ਪੰਥ ਮਹਾਰਾਜ ਕੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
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 ਰਾਜ ਕਰੇਗਾ ਦੇਗ ਤੇਗ ਪੰਥ ਕੀ ਧੂਲ ਤੇ ਨਿਸ਼ਾਨ,
ਖਾਲਸਾ, ਫਤਿਹ, ਜੀਤ, ਪੰਥ ਮਹਾਰਾਜ ਕੇ,
ਸਜਦੇ ਦੀਵਾਨ,
ਪੰਥ ਮਹਾਰਾਜ ਕੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।